ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਅੱਜ ਆਪਾਂ ਅੱਜ ਆਪਾਂ ਰਾਤ ਸਤਾਈ ਅਪ੍ਰੈਲ ਪੰਜਾਬ ਦੇ ਰਾਤ ਦੇ ਮੌਸਮ ਦੀ ਗੱਲ ਕਰਾਂਗੇ। ਕਿੰਨਾ ਇਲਾਕੇ 'ਚ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ ਤੇ ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਕਰ ਆਪਣਾ ਲੱਗ ਸਕਦੇ ਕਿਸਾਨ ਦੇ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ। ਚਲੋ ਅੱਗੇ ਵਧਦੇ ਵੀਡੀਓ ਵੱਲ। ਹੁਣ ਤੁਸੀਂ ਰਾਤ ਦੇ ਨੌ ਵਜੇ ਦੇ ਪੰਜਾਬ ਦੀਆਂ ਲਾਈਵ ਸਾਈਡ ਤੇ ਦੇਖੋ, ਆਪਣੇ ਪੰਜਾਬ ਦੇ ਸਾਰੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਹੋਏ ਹਨ। ਕਿਸੇ ਵੀ ਇਲਾਕੇ ਵਿੱਚ ਕੋਈ ਬਾਹਲੀ ਬੱਦਲਵਾਈ ਨਹੀਂ ਹੈ, ਮਾੜੀ ਮੋਟੀ ਹਲਕੀ ਫੁਲਕੀ ਟੁੱਟਵੀਂ ਬੱਦਲਵਾਈ ਹੈ। ਬਾਕੀ ਜ਼ਿਆਦਾਤਰ ਇਲਾਕੇ ਸਾਫ਼ ਤੇ ਖੁਸ਼ਕ ਬਣੇ ਹੋਏ ਹਨ। ਬਾਕੀ ਆਪਾਂ ਗੱਲ ਕਰੀਏ ਮੀਂਹ ਕਣੀ ਸਾਰ, ਹੁਣ ਤੁਸੀਂ ਸਾਢੇ ਚਾਰ ਵਜੇ ਦੀਆਂ ਲਾਈਵ ਸਾਈਡ ਤੇ ਦੇਖੋ, ਆਪਾਂ ਰਾਤ ਨੂੰ ਕੋਈ ਖਾਸ ਮੀਂਹ ਦੇ ਆਸਾਰ ਨਹੀਂ ਹਨ, ਪਰ ਜੋ ਆਪਣੇ ਥੋੜ੍ਹੇ ਬਹੁਤੇ ਸਰਹੱਦੀ ਭਾਗ ਹੋ ਗਏ ਤੇ ਕੁਛ ਖਾਸ ਮਾਝੇ ਦੇ ਭਾਗ ਹੋ ਗਏ, ਇਹਨਾਂ ਇਲਾਕਿਆਂ ਵਿੱਚ ਥੋੜ੍ਹੇ ਜਿਹੇ ਮੀਂਹ ਦੇ ਜ਼ਿਆਦਾ ਆਸਾਰ ਹਨ। ਬਾਕੀ ਆਪਾਂ ਜ਼ਿਲ੍ਹੇ ਵਾਈਜ਼ ਵੀ ਗੱਲ ਕਰ ਲੈਂਦੇ ਹਾਂ। ਪੰਜਾਬ ਦੇ ਆਪਣੇ ਆਹ ਭਾਗ ਹੋ ਗਏ ਫਿਰੋਜ਼ਪੁਰ, ਫ- ਫਰੀਦਕੋਟ, ਮੋਗਾ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਕੁਛ ਕਪੂਰਥਲਾ ਜ਼ਿਲ੍ਹੇ ਦੇ ਭਾਗ ਹੋ ਗਿਆ ਤੇ ਪਠਾਨਕੋਟ ਹੋ ਗਿਆ। ਇਹਨਾਂ ਭਾਗਾਂ 'ਚ ਵੀ ਥੋੜ੍ਹੇ ਬਹੁਤੇ ਮੀਂਹ ਕਣੀ ਆਸਾਰ ਹਨ ਜਿਹੜੇ ਪਾਕਿਸਤਾਨ ਦੇ ਸਰਹੱਦ ਦੇ ਲਾਗੇ ਹਨ, ਤੇ ਬਾਕੀ ਜਿਹੜੇ ਇੱਧਰਲੇ ਆਪਣੇ ਹਰਿਆਣਾ ਦੇ ਲਾਗੇ ਸਰਹੱਦ ਦੇ ਨਾਲ ਹਨ ਬਾਰਡਰ 'ਤੇ, ਇਹਨਾਂ ਵਿੱਚ ਵੀ ਮੀਂਹ ਕਣੀ ਦਾ ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ, ਲੁਧਿਆਣੇ ਦੇ ਥੋੜ੍ਹੇ ਬਹੁਤੇ ਭਾਗ ਹੋ ਗਏ, ਫਤਿਹਗੜ੍ਹ ਸਾਹਿਬ, ਮੋਹਾਲੀ ਤੇ ਰੂਪਨਗਰ ਦੇ ਇਹਨਾਂ ਲਾ ਭਾਗਾਂ ਵਿੱਚ ਆਪਾਂ ਨੂੰ ਹਲਕੇ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾ। ਬਾਹਲੇ ਦਰਮਿਆਨੇ ਮੀਂਹ ਦੇ ਆਸਾਰ ਵੀ ਨਹੀਂ ਹਨ, ਪਰ ਥੋੜ੍ਹੇ ਬਹੁਤੇ ਇਲਾਕੇ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾ ਤੇ ਮਾੜੀ ਮੋਟੀ ਗੜੇਮਾਰੀ ਦਾ ਇਨਕਾਰ ਨਹੀਂ ਕਰ ਸਕਦੇ, ਪਰ ਕੋਈ ਖਾਸ ਗੜੇਮਾਰੀ ਦੇ ਅਲਰਟ ਵੀ ਨਹੀਂ ਹੈ ਅੱਜ ਰਾਤ ਨੂੰ। ਜ਼ਿਆਦਾਤਰ ਭਾਗਾਂ ਵਿੱਚ ਜਿਹੜੇ ਆਪਣੇ ਮਾਲਵੇ ਥੱਲੇ ਵਾਲੇ ਭਾਗ ਹੋ ਗਏ, ਇਹਨਾਂ 'ਚ ਮੌਸਮ ਆਪਾਂ ਨੂੰ ਠੀਕ ਠਾਕ ਹੀ ਦੇਖਣ ਨੂੰ ਮਿਲੂਗਾ। ਬਾਕੀ ਅੱਜ ਦੀ ਵਿੱਚ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।